ਲਓ ਵੀ ਮਿੱਤਰੋ, ਖੜੇ ਆ ਆਪਾਂ sangrur, ਜਿਹੜੇ ਛੋਲੇ ਭਟੂਰੇ ਵਾਲੇ ਬਾਈ ਦਾ ਰੌਲਾ ਪਿਆ ਹੋਇਆ ਕਿ 40 ਰੁਪਿਆਂ ਦੀ ਬਾਈ ਪਲੇਟ ਦਿੰਦਾ, ਉਸੇ ਦੁਕਾਨ ਦੇ ਮੂਹਰੇ ਖੜੇ ਆ। ਡੀਸੀ ਸਾਹਿਬ ਨੂੰ ਬਾਈ ਨੇ ਸ਼ਿਕਾਇਤ ਕਰੀ ਤੀ ਮਜ਼ਦੂਰ ਨੇ, ਤਾਂ ਬਾਈ ਦਾ ਰੇਟ ਤੁਸੀਂ ਦੇਖ ਰਹੇ ਹੋ ਕਿ ਹਲੇ ਵੀ ਲੱਗੀ ਹੋਈ ਆ 40 ਰੁਪਿਆਂ ਦੀ ਪਲੇਟ ਆ। ਬਾਈ ਕੀ ਹਾਲ ਨੇ? ਆਉਂਦੇ ਰਹਿੰਦੇ ਹੋ ਬਾਈ ਤੁਸੀਂ ਬਾਈ ਕੋਲੇ?
ਹਾਂ ਜੀ ਹਾਂ।
ਬਾਈ ਕੀ ਲੱਗਦਾ 40 ਰੁਪਿਆਂ ਦਾ ਰੇਟ ਆ ਜਿਹੜਾ ਮਹਿੰਗਾ ਜਾਂ ਠੀਕ ਆ?
ਨਹੀਂ ਠੀਕ ਹੈ ਵੀਰੇ, ਜਿਸ ਹਿਸਾਬ ਨਾਲ ਹੁਣ ਮਹਿੰਗਾਈ ਬਿਲਕੁਲ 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 ਵੀਰੇ।
ਜੇ ਆਪਾਂ ਦੇਖੀਏ ਮਹਿੰਗਾਈ ਬਹੁਤ ਹੋ ਰਹੀ ਹੈ, 40 ਰੁਪਏ ਕੋਈ ਜ਼ਿਆਦਾ ਵੀ ਨਹੀਂ। ਕਿਵੇਂ ਬਾਈ ਦੀ ਸ਼ਿਕਾਇਤ ਕਰੀਏ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ ਵੀਰੇ, ਇਹ ਤਾਂ ਰਾਈਟ ਨੇ ਯਾਰ, ਅਗਲਿਆਂ ਨੇ ਦੇਖੋ ਹੁਣ ਆਪ ਵੀ ਰੱਖੇ ਹੋਏ ਨੇ, ਦਿਹਾੜੀ ਤੇ ਵੀ ਰੱਖੇ ਹੋਏ ਨੇ ਬੰਦੇ, ਦੇਖੋ ਸਭ ਕੁਝ ਚਲਾਉਣਾਗਾ, ਤੇਲ ਮਹਿੰਗਾ ਹੋਇਆ ਪਿਆ ਹੈਗਾ ਦੇਖੋ।
ਹਾਂ ਬਾਈ, ਚਲਾਉਣਾ ਜੇ ਆਪਾਂ ਗੱਲ ਕਰੀ ਜਾਵੇ ਤਾਂ 40 ਰੁਪਏ ਕੋਈ ਬਾਹਲੀ ਵੱਡੀ ਚੀਜ਼ ਵੀ ਨਹੀਂ ਹੈਗੀ ਜੇ, ਹੈਨਾ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹ ਸ਼ਿਕਾਇਤ ਨਾਲ ਆਏ ਆ ਦੋਸਤੋ ਕਿ ਪਰੇਸ਼ਾਨੀ ਬੰਦੇ ਨੂੰ ਜ਼ਰੂਰ ਖੜੀ ਹੋ ਜਾਂਦੀ ਹੈ ਨਾ। ਕਿਵੇਂ ਹੁਣ ਬਾਈ ਨੇ ਮਿਹਨਤ ਕਰਦੇ ਆ, ਤੁਸੀਂ ਦੇਖ ਰਹੇ ਹੋ ਸਾਰਾ ਦਿਨ ਧੁੱਪ 'ਚ ਖੜਨਾ ਵੀ ਸੌਖਾ ਨਹੀਂ ਹੈਗਾ ਕਿ ਸਾਰਾ ਦਿਨ ਵਿਚਾਰੇ ਮਰ ਕੇ 2 ਰੁਪਏ ਇਕੱਠੇ ਕਰਦੇ ਨੇ, ਪਰ 40 ਰੁਪਈਆਂ ਦੇ ਰੇਟ ਨਾਲ ਗਾਹਕਾਂ ਦਾ ਵੀ ਕਹਿਣਾ ਕਿ 40 ਰੁਪਏ ਦੇ ਹਿਸਾਬ ਨਾਲ ਕੋਈ ਜ਼ਿਆਦਾ ਨਹੀਂ ਹੈਗਾ। ਤੇ ਬਾਈ ਹੋਰੀ ਬੈਠੇ ਨੇ, ਬਾਈ ਨਾਲ ਵੀ ਗੱਲ ਕਰਨੀ। ਕੀ ਹਾਲ ਨੇ ਬਾਈ ਜੀ?
ਬਹੁਤ ਵਧੀਆ ਭਰਾ ਜੀ।
ਉਰੇ ਦੀ ਰਹਿਣ ਵਾਲੇ ਹੋ?
ਹਾਂ, ਆਪਣੇ ਲੋਕ।
ਡੇਲੀ ਆਉਂਦੇ ਰਹਿੰਦੇ ਹੋ ਖਾਣ ਪੀਣਾ?
ਨਹੀਂ, ਬਸ ਮਹੀਨੇ 20 ਦਿਨਾਂ ਬਾਅਦ ਆਉਣਾ ਭਰਾ ਜੀ।
ਅੱਛਾ, ਜਿਵੇਂ 40 ਰੁਪਏ ਰੇਟ ਰੱਖਿਆ ਹੋਇਆ ਬਾਈ ਨੇ, ਮਹਿੰਗਾ ਲੱਗਦਾ ਰੇਟ 40 ਰੁਪਏ ਜਾਂ ਠੀਕ ਆ?
ਹਾਂ। ਨਹੀਂ, ਠੀਕ ਆ ਭਰਾ।
ਇੱਕ
ਸਵੇਰੇ 7 ਵਜੇ ਵੀ ਆਉਂਦੇ ਨੇ ਨਾ ਇਹ, 6:30 6 ਵਜੇ ਆ ਜਾਂਦੇ ਨੇ ਤਕਰੀਬਨ ਇਹ।
ਅੱਛਾ ਜੀ, ਮਿਹਨਤ ਕਰਦੇ ਨੇ ਕਹਿਣ ਤੋਂ ਭਾਵ ਹੈ ਨਾ।
ਹਾਂ ਹਾਂ, ਇਹ ਰਹਿਣਗੇ 4-5 ਵਜੇ ਤੱਕ।
ਕਿਵੇਂ ਇੱਕ ਬਾਈ ਨੇ ਸ਼ਿਕਾਇਤ ਕਰੀ ਹੈ ਇਹਨਾਂ ਦੀ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ? ਡੀਸੀ ਸਾਹਿਬ ਨੂੰ ਚਿੱਠੀ ਪੱਤਰ ਲਿਖਿਆ ਕਿ 40 ਰੁਪਏ ਪਲੇਟ ਮਹਿੰਗੀ ਆ, ਇਹ 20 ਰੁਪਏ ਹੋਣੀ ਚਾਹੀਦੀ ਆ।
ਬਈ ਇਹ ਇਹਨਾਂ ਨੂੰ ਪੁੱਛੋ ਭਰਾ, ਇਹਦੇ ਬਾਰੇ ਤਾਂ ਨਹੀਂ, ਆਪਾਂ ਤਾਂ ਕਦੇ ਕਦਾਈ ਆਉਣਾ ਭੱਠੇ ਤੇ।
ਕਦੇ ਕਦਾਈ ਆਉਂਦੇ ਤੁਸੀਂ ਬਾਈ ਜੀ ਆਉਂਦੇ ਰਹਿੰਦੇ ਹੋ?
ਹਾਂ।
ਨਹੀਂ ਬਾਈ ਜੀ, ਅੱਜ ਪਹਿਲੀ ਵਾਰ ਆਏ ਆਪਾਂ ਤਾਂ।
ਅੱਛਾ, ਕਿਵੇਂ ਲੱਗਿਆ 40 ਰੁਪਏ ਜਿਹੜਾ ਰੇਟ ਆ,
ਨਹੀਂ, ਠੀਕ ਹੀ ਆ, 40 ਰੁਪਏ ਜਾਇਜ਼ ਆ ਜੀ।
ਕੋਈ ਮਹਿੰਗਾ ਤਾਂ ਨਹੀਂ ਹੈਗਾ?
ਨਹੀਂ, ਮਹਿੰਗਾ ਕੋਈ ਨਹੀਂ ਗਾ ਬਾਈ।
ਕਿਹੜੀ ਬਾਈ ਨੇ ਚਿੱਠੀ ਕੱਢੀ ਆ ਨਜਾਇਜ਼ ਹੀ ਤੰਗ ਪਰੇਸ਼ਾਨ ਕਰਨ ਵਾਸਤੇ ਕੱਢਤੀ? ਜੇ ਆਪਾਂ ਦੇਖੀਏ ਵੀ 40 ਰੁਪਏ, ਕਿਉਂਕਿ ਗਾਹਕ ਸਾਰੇ ਕਹਿ ਰਹੇ ਨੇ।
ਭਾਈ।
20 ਰੁਪਏ ਦਾ ਭਰਾ ਕੁਲਚਾ ਆਉਂਦਾ ਹੈਗਾ, ਹੁਣ ਤੁਸੀਂ ਆਪ ਹੀ ਹਿਸਾਬ ਲਾਓ ਕੁਲਚਾ ਤੇ ਇਹਦਾ ਕਿੰਨਾ ਕਿੰਨਾ ਅੰਤਰ ਆ।
ਹਾਂ, ਕਿ ਇਹ ਦੋ ਪੂਰੀ ਦੋ ਭਟੂਰੇ ਦਿੰਦਾ ਬਾਈ ਇਹ 40 ਚ?
ਹਾਂਜੀ, ਦੋ ਦੋ।
ਦੋ ਭਟੂਰੇ। ਤੁਸੀਂ ਦੇਖ ਰਹੇ ਹੋ ਕਿ ਸਬਜ਼ੀ ਵਗੈਰਾ ਵਧੀਆ ਬਾਈ ਕਰਕੇ ਦਿੰਦਾ।
ਹਾਂ, ਬਹੁਤ ਵਧੀਆ ਜੀ।
ਤੇ ਹੋਰ ਵੀ ਬਹੁਤ ਸਾਰੇ ਲੋਕ ਬਾਈ ਕੋਲੇ ਖੜੇ ਨੇ। ਰੇਟ ਲਿਸਟ ਹੈਗੀ ਆ ਬਾਈ ਦੀ ਕਿਹੜੀ ਲੱਗੀ ਹੋਈ ਆ ਨਾਲ, ਤੇ ਬਾਈ ਨੇ ਸਾਰੀ ਰੇਟ ਲਿਸਟ ਸਾਹਮਣੇ ਲਾ ਰੱਖੀ ਆ ਤੇ ਨਾਲ ਵਧੀਆ ਕਰਿਆ ਹੋਇਆ ਬਾਈ ਦਾ, ਕੋਈ ਇਹੀ ਜੀ ਗੱਲ ਨਹੀਂ ਹੈਗੀ। ਕੋਈ ਸਰਟੀਫਿਕੇਟ ਵਗੈਰਾ ਵੀ ਮਿਲਿਆ ਹੈ ਤੈਨੂੰ? ਕਿੱਥੇ ਲੱਗਿਆ ਹੋਇਆ?
हाँ, मिला है। आइए, इधर लगा हुआ है।
ਅੱਛਾ, ਆਹ ਦੇਖ ਲਓ ਤੁਸੀਂ, ਹੈ ਨਾ, ਇਹ ਫੂਡ ਸਰਟੀਫਿਕੇਟ ਵੀ ਬਾਈ ਨੂੰ ਮਿਲਿਆ ਹੋਇਆ ਇਹ।
हाँ, आइए।
ਤੇ ਕੋਈ ਐ ਨਹੀਂ ਹੈਗਾ ਬਾਈ ਵੀ ਐਂ ਖੜਿਆ, ਸਾਰੇ ਸਰਟੀਫਿਕੇਟ ਤੁਸੀਂ ਦੇਖ ਰਹੇ ਹੋ, ਦੇਖੀ ਚਲੋ। ਇੱਕ ਆਹ ਬਾਈ ਕੋਲੇ ਆ, ਹਨਾ, ਤੇ ਸਾਰੇ ਹੋਰ ਦਿਖਾਈ ਵੀਰੇ, ਇਹ ਆਹ ਦੇਖ ਲਓ ਤੁਸੀਂ, ਹਨਾ।
ਤੇਲ ਵੀ ਦਿਖਾ ਦਿਓ ਜੀ, ਤੇਲ ਦਿਖਾ ਦਿਓ, ਸਾਫ਼ ਤੇਲ ਹੈ,
ਤੇ
तेल भी दिखाओ।
ਤੇਲ ਦਿਖਾਓ, ਸਾਫ਼ ਤੇਲ ਹੈ।
ਹਾਂ, ਇੱਕ ਹੋਰ ਚੀਜ਼ ਦਿਖਾ ਦਿੰਦੇ ਆ ਤੁਸੀਂ ਕਿਵੇਂ ਤੇਲ ਵਰਤਦੇ ਨੇ। ਆਮ ਆਪਾਂ ਨੇ ਦੇਖਿਆ ਲੋਕਾਂ ਦਾ, ਹਨਾ, ਕਿ ਘਟੀਆ ਜਿਹਾ ਤੇਲ ਵਰਤਦੇ ਨੇ। ਬਾਈ ਕਿਹੜਾ ਤੇਲ ਵਰਤ ਰਿਹਾ ਬਾਈ?
ਫਾਰਚੂਨ ਦਾ ਜੀ।
ਅੱਛਾ, ਫਾਰਚੂਨ ਦਾ ਤੇਲ ਵਰਤਦਾ ਬਾਈ। ਰੇਟ ਇਹਦਾ ਵੀ ਬਹੁਤ ਮਹਿੰਗਾ ਹੋਣਾ, ਦੇਖਿਓ ਮਾੜਾ ਜਿਹਾ। ਤੇ ਬਾਕੀ ਸਫਾਈ ਦੇਖ ਲਓ, ਮੱਖੀ ਦਿਖਾ ਦਿਓ ਕੋਈ ਇੱਕ ਵੀ ਬਾਈ ਦੀ, ਹੈ ਨਾ ਉਰੇ। ਨਹੀਂ ਤਾਂ ਆਮ ਆਪਾਂ ਖੜਦੇ ਆ ਰੇਹੜੀਆਂ ਤੇ ਖਾਣ ਨੂੰ ਜੀ ਨਹੀਂ ਕਰਦਾ। ਤੇ ਸਾਫ ਸਫਾਈ ਦਾ ਬਾਈ ਨੇ ਬਹੁਤ ਧਿਆਨ ਰੱਖਿਆ ਹੋਇਆ। ਅੱਛਾ ਬਾਈ, ਕਿਹੜੀ ਐਪਲੀਕੇਸ਼ਨ ਕੱਢੀ ਬਾਈ ਨੇ, ਕੋਈ ਪਰੇਸ਼ਾਨੀ ਹੋਈ, ਕੋਈ ਆਇਆ ਮੁਲਾਜ਼ਮ ਵਗੈਰਾ ਕੋਈ?
नहीं जी, हमें नहीं पता, अभी तो मैं कल आया हूँ जी दिल्ली से।
अच्छा, पहले कौन खड़ता है यहाँ पे?
बड्डा भाई था मेरा।
अच्छा, बड़ा भाई था आपका है, आज है नहीं वो?
हाँ, आज नहीं, डीसी दफ्तर में गए हैं जी।
ਬਹੁਤ ਵਧੀਆ ਜੀ
अच्छा, डीसी दफ्तर गए हुए हैं, ठीक है।
हेलो जी।
ਤਾਂ ਮੈਂ ਵਧੀਆ ਗੱਲਬਾਤ ਆ।
ਖਾਣ ਚ ਸਵਾਦ ਹੈ ਜੀ ਪੂਰਾ ਪੂਰਾ ਸਵਾਦ ਹੈ ਜੀ। 3 ਕਿੱਲੋ ਸਬਜ਼ੀ ਪਵਾ ਲਈਏ ਭਾਵੇਂ।
ਹਾਂ, ਮਨਾ ਨਹੀਂ ਕਰਦਾ ਬਾਈ।
ਵਧੀਆ ਹਰੀ ਮਿਰਚ ਪਾਉਂਦੇ ਆ ਜੀ, ਵਧੀਆ ਗਾਜਰਾਂ ਦਾ ਅਚਾਰ ਦਿੰਦੇ ਆ ਜੀ, ਗੰਢੇ ਦਿੰਦੇ ਆ ਜੀ। 40 ਰੁਪਏ ਚ ਹੋਰ ਕੀ ਭਾਲਦੀ ਹੈ ਜੀ ਦੁਨੀਆ?
ਠੀਕ ਹੈ ਬਾਈ,
ਆਉਂਦਾ ਵੀ ਕੁਛ ਨਹੀਂ ਜੀ। ਰਿਫਾਈਂਡ ਕਿੰਨਾ ਮਹਿੰਗਾ ਹੋ ਰਿਹਾ, ਤੁਸੀਂ ਆਪ ਹੀ ਦੇਖ ਲਓ ਜੀ।
ਮਹਿੰਗਾ ਹੋ ਰਿਹਾ ਸਾਹਿਬ।
ਬਹੁਤ ਵਧੀਆ, ਅਸੀਂ ਡੇਲੀ ਖਾਂਦੇ ਆ ਜੀ।
ਕਿਵੇਂ ਹੁਣ ਸਾਫ ਸਫਾਈ ਰੱਖੀ ਹੋਈ ਆਈ ਹੁੰਦੀ ਹੈ ਜਾਂ ਹੁਣ?
ਹਾਂ, ਸਾਫ ਸਫਾਈ ਡੇਲੀ ਹੁੰਦੀ ਹੈ ਜੀ, ਵਧੀਆ, ਅਸੀਂ ਡੇਲੀ ਖਾਂਦੇ ਆ ਜੀ।
ਅੱਛਾ, ਡੇਲੀ ਖਾਂਦੇ ਹੋ।
ਹਾਂ ਜੀ ਹਾਂ।
ਠੀਕ ਆ, 40 ਰੁਪਏ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰੀਏ।
40 ਰੁਪਏ ਬਹੁਤ ਠੀਕ ਹੈ ਜੀ, ਕੋਈ ਜ਼ਿਆਦਾ ਰੇਟ ਨਹੀਂਗਾ।
ਠੀਕ ਆ। ਉਹ ਕੋਈ ਮੈਨੂੰ ਲੱਗਦਾ ਬਾਈ ਕੋਈ ਦੁਖੀ ਹੋਇਆ ਸੀ, ਕੱਢਤੀ ਉਹਨੇ ਐਪਲੀਕੇਸ਼ਨ, ਜੇ ਆਪਾਂ ਦੇਖਿਆ ਜਾਵੇ।
ਬਾਅਦ ਵਿੱਚ ਹੁੰਦੇ ਆ ਜੀ ਬੰਦੇ, ਤੁਹਾਨੂੰ ਪਤੀ ਹੈ।
ਠੀਕ ਆ ਬਾਈ। ਹਾਂ, ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਜਾਵੇ ਤਾਂ 20-30 ਚ ਯਾਰ ਆਉਂਦਾ ਵੀ ਕੀ ਆ, 40 ਰੁਪਏ ਰੇਟ ਜ਼ਿਆਦਾ ਵੀ ਕਹਿਣਾ ਕਾ ਹੈ ਨਾ।
ਹਾਂ ਜੀ ਹਾਂ, ਕੋਈ ਜ਼ਿਆਦਾ ਨਹੀਂ ਜੀ, ਠੀਕ ਹੈ ਜੀ।
ਤੁਸੀਂ ਵੀ ਆਉਂਦੇ ਰਹਿਣਾ ਵੀਰੇ?
ਹਾਂਜੀ ਹਾਂਜੀ ਵੀਰੇ, ਲੋਕਲ ਹੀ ਆ। ਆਉਂਦੇ ਆਉਂਦੇ ਰਹਿੰਦੇ ਆ ਵੀਰੇ, ਬਹੁਤ ਵਧੀਆ ਸਫਾਈ ਰਹਿੰਦੀ ਆ, ਖਾਣ ਪੀਣ ਨੂੰ ਵਧੀਆ ਯਾਰ ਉਰੇ।
ਅੱਛਾ, ਲੋਕ।
ਸਵਾਦ ਟੇਸਟੀ ਮਾਲ ਹੈ, ਨਾਲੇ ਵਧੀਆ ਟੇਸਟੀ ਹੈ ਜੀ।
40 ਰੁਪਏ ਲਾਏ, ਕੋਈ ਮਾੜੇ ਨਹੀਂ ਹੈਗੇ ਉਰੇ।
ਅੱਛਾ, ਵਧੀਆ ਬਣਿਆ ਹੋਇਆ ਬਾਈ ਦਾ, ਹੈ ਨਾ।
ਨਾ ਡੇਲੀ ਵਧੀਆ ਬਣਦਾ ਜੀ, ਟੇਸਟੀ ਬਣਾਉਂਦੇ ਨੇ ਵਧੀਆ।
ਠੀਕ ਆ ਬਾਈ।
ਹਾਂ ਜੀ, ਡੇਲੀ ਖਾਂਦੇ ਹਾਂ ਅਸੀਂ।
ਤਾਂ ਮਿੱਤਰੋ, ਰੇਟ ਲਿਸਟ ਬਾਈ ਦੇ ਸਾਹਮਣੇ ਇੱਕ ਵਾਰੀ ਮੈਂ ਫੇਰ ਦੱਸਿਆ, ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਯਾਰ ਗਰੀਬ ਬੰਦਾ ਕੋਈ ਚੋਰੀ ਠੱਗੀ ਤਾਂ ਕਰ ਨਹੀਂ ਰਿਹਾ ਕਿਸੇ ਨਾਲ, ਹੈ ਨਾ, ਆਪਦੀ ਮਿਹਨਤ ਕਰ ਰਿਹਾ। ਖੈਰ ਉਹ ਬਾਈ ਨੂੰ ਵੀ ਮਾੜਾ ਨਹੀਂ ਕਹਿੰਦੇ, ਰਾਈਟ ਆਪਦਾ ਹਰੇਕ ਬੰਦੇ ਨੂੰ ਲਿਖਣ ਦਾ, ਚਿੱਠੀ ਪੱਤਰ ਕੱਢਣ ਦਾ, ਜਾਂ ਫਿਰ ਜੇ ਕੋਈ ਗਲਤ ਲੱਗੇ ਤਾਂ ਆਵਾਜ਼ ਚੱਕਣ ਦਾ, ਹੈ ਨਾ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤੇ ਲੋਕੇਸ਼ਨ ਦੱਸ ਦੇਣਾ ਕਿੱਥੇ ਆ। ਲੋਕੇਸ਼ਨ ਬਾਈ ਇੱਧਰ ਹੈਗੀ ਆ ਸੰਗਰੂਰ ਕੋਲਾ ਪਾਰਕ 'ਚ HDFC bank ਤੇ ਆ ਐਕਸਚੇਂਜ ਆ ਮੈਨੂੰ ਲੱਗਦਾ ਇਹਦੇ ਨਾਲ ਖੜਿਆ ਬਾਈ ਬਿਲਕੁਲ, ਹੈ ਨਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।